ਪੋਸਟਰ ਵਿੱਚ ਵੀ ਤੁਸੀਂ ਸਾਰੇ ਬਲੈਕ ਕਲਰ ਦੀ ਡਰੈਸ ਵਿੱਚ ਹੋ ਤੇ ਅੱਜ ਵੀ ਕੋਈ ਖਾਸ ਸਟੋਰੀ ਨਾਲ ਜੁੜਾ ਹੋਇਆ ਹੈ ਬਲੈਕ ਕਲਰ?
ਬਲੈਕ ਜਿਵੇਂ ਰਿਪਰੈਜ਼ੈਂਟ ਕਰਦਾ you know dark and suspense, so ਮੈਨੂੰ ਲੱਗਦਾ ਹੈ ਸਾਡਾ ਥੀਮ ਵੀ ਮੂਵੀ ਦੀ ਉਹੀ ਆ, ਸਾਡੇ Song ਦੀ, ਮੇਨ Song ਦੀ, Ha Main Pagal Hain ਦੀ। ਉਧਰ ਵੀ ਤੁਸੀਂ ਦੇਖੋਗੇ ਵੀਡੀਓ 'ਚ ਐਵਰੀਬਾਡੀ is wearing black, ਤੇ ਤਾਂ ਹੀ ਅੱਜ ਸਾਰੇ ਜਾਣੇ ਮੈਨੂੰ ਲੱਗਦਾ ਬਲੈਕ ਪਾ ਕੇ ਆਏ ਆ।
ਟ੍ਰੇਲਰ ਵਿੱਚ ਛੋਟੀ ਜਿਹੀ ਝਲਕ ਤੁਹਾਡੀ ਨਜ਼ਰ ਆਈ ਹੈ।
ਸਭ ਦੀ ਛੋਟੀ ਛੋਟੀ ਝਲਕਾਂ ਹੈ।
ਹਾਂ, ਇਹ ਸਾਰਿਆਂ ਨੂੰ ਕਨਫਿਊਜ਼ ਕਰਨ ਲਈ ਆ ਵੀ ਤੁਸੀਂ ਸੋਚਦੇ ਰਹਿ ਜਾਓ ਵੀ ਇਹ ਕੌਣ ਹੈ ਤਾਂ ਉਹ ਕੌਣ ਹੈ।
ਪੋਸਟਰ ਵਿੱਚ ਵੀ ਸਾਰੇ ਬਲੈਕ ਤੇ ਇਸ ਵਕਤ ਵੀ ਸਾਰੇ ਬਲੈਕ। ਇਹ ਟੀਮ ਹੈ ਹਾਂ ਮੈਂ ਪਾਗਲ ਹਾਂ ਦੀ। ਅਭਿਆਂਸ਼ੂ ਤੇ ਮੰਨਤ ਇਸ ਵਕਤ ਮੇਰੇ ਨਾਲ ਮੌਜੂਦ ਨੇ। ਅਭਿਆਂਸ਼ੂ, ਪਹਿਲਾਂ ਤਾਂ ਦੱਸੋ ਕਿ ਪਲਾਨ ਕੀਤਾ ਹੋਇਆ ਸੀ ਜਦੋਂ ਟ੍ਰੇਲਰ ਦੀ ਪ੍ਰੈਸ ਕਾਨਫਰੰਸ ਹੋਵੇਗੀ ਤਾਂ ਸਾਰੇ ਬਲੈਕ ਵਿੱਚ ਆਵੋਗੇ, ਪੂਰੀ ਟੀਮ ਅੱਜ ਬਲੈਕ ਵਿੱਚ ਹੈ?
ਨਹੀਂ, ਪਲਾਨ ਤੇ ਪਤਾ ਨਹੀਂ ਹੁਣ ਕੀਤਾ ਸੀ ਕਿ ਨਹੀਂ ਕੀਤਾ ਸੀ, ਬਟ ਸਾਨੂੰ ਕਿਤੋਂ ਉੱਡਦਾ ਉੱਡਦਾ ਸੁਣਾਈ ਦਿੱਤਾ ਹੈ ਕਿ ਸ਼ਾਇਦ ਸਾਰੇ ਬਲੈਕ ਪਾਣਗੇ ਤੇ ਅਸੀਂ ਵੀ ਪਾ ਲਿਆ ਫਿਰ।
ਪੋਸਟਰ ਵਿੱਚ ਵੀ ਤੁਸੀਂ ਸਾਰੇ ਬਲੈਕ ਕਲਰ ਦੀ ਡਰੈਸ ਵਿੱਚ ਹੋ ਤੇ ਅੱਜ ਵੀ ਕੋਈ ਖਾਸ ਸਟੋਰੀ ਨਾਲ ਜੁੜਾ ਹੋਇਆ ਹੈ ਬਲੈਕ ਕਲਰ?
ਅਹ ਹੋ ਸਕਦਾ ਹੈ ਬਲੈਕ ਜਿਵੇਂ ਰਿਪਰੈਜ਼ੈਂਟ ਕਰਦਾ you know dark and suspense, so ਮੈਨੂੰ ਲੱਗਦਾ ਹੈ ਸਾਡਾ ਥੀਮ ਵੀ ਮੂਵੀ ਦੀ ਉਹੀ ਆ, ਸਾਡੇ Song ਦੀ, ਮੇਨ Song ਦੀ, Ha Main Pagal Hain ਦੀ। ਉਧਰ ਵੀ ਤੁਸੀਂ ਦੇਖੋਗੇ ਵੀਡੀਓ 'ਚ ਐਵਰੀਬਾਡੀ is wearing black, ਤੇ ਤਾਂ ਹੀ ਅੱਜ ਸਾਰੇ ਜਾਣੇ ਮੈਨੂੰ ਲੱਗਦਾ ਬਲੈਕ ਪਾ ਕੇ ਆਏ ਆ।
ਬਲੈਕ ਰਾਤ ਦਾ ਕਲਰ ਵੀ ਜਿਵੇਂ ਬਲੈਕ ਹੁੰਦਾ, ਇੱਕ ਰਾਤ ਦੀ ਇਹ ਕਹਾਣੀ ਹੈ। ਮੈਂ ਵੀ ਇਹਨਾਂ ਦੇ ਕਾਰਨ ਅੱਜ ਬਲੈਕ ਕਲਰ ਪਾ ਕੇ ਆਈ ਹਾਂ। ਹੁਣ ਜਾਣਦੇ ਆ ਕਿ ਜੋ ਕਹਾਣੀ ਦਾ ਅੱਜ ਟ੍ਰੇਲਰ ਦਿਖਾਇਆ ਗਿਆ, ਇਹਨਾਂ ਨੂੰ ਕਿਵੇਂ ਦਾ ਲੱਗਿਆ। ਹਾਂਜੀ, ਕਿਵੇਂ ਦਾ ਲੱਗਿਆ ਜਦੋਂ ਟ੍ਰੇਲਰ ਅੱਜ ਸਕਰੀਨ ਤੇ ਦੇਖਿਆ ਤੁਸੀਂ ਥੀਏਟਰ?
ਵੈਰੀ ਮੈਸਮਰਾਈਜ਼ਿੰਗ, ਕਿਉਂਕਿ ਸੱਤਰ ਐਮਐਮ ਤੇ ਕੁਝ ਵੀ ਚੀਜ਼ ਵੇਖਣੀ ਬਹੁਤ ਵੱਡੀ ਲੱਗਦੀ ਹੈ। ਫੋਨ ਦਾ ਆਪਣਾ ਮਜ਼ਾ ਹੈ, ਟੈਬ ਦਾ ਆਪਣਾ ਮਜ਼ਾ ਹੈ, ਟੀਵੀ ਦਾ ਆਪਣਾ ਮਜ਼ਾ ਹੈ, but the person who love cinema ਜਦੋਂ ਸੱਤਰ ਐਮਐਮ ਚ ਵੇਖੇਗਾ, ਗੂਸ ਬੰਪਸ, ਉਹ ਭਾਵੇਂ ਕੁਝ ਵੀ ਹੋਵੇ, I still getting goosebumps. ਮਤਲਬ ਬਹੁਤ ਵਧੀਆ ਟ੍ਰੇਲਰ ਹੈ, ਬਹੁਤ ਵੀ are very excited ਕਿ ਹੁਣ ਫਿਲਮ ਵੀ ਜਲਦੀ ਤੁਹਾਡੇ ਨਾਲ ਰੂਬਰੂ ਹੋਣ ਵਾਲੀ ਹੈ ਸਾਰਿਆਂ ਨਾਲ। So yeah, fingers are crossed, ਲੋਕਾਂ ਨੂੰ ਖੂਬ ਪਸੰਦ ਆਏ।
ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈ? ਅੱਜ ਟ੍ਰੇਲਰ ਵਿੱਚ ਛੋਟੀ ਜਿਹੀ ਝਲਕ ਤੁਹਾਡੀ ਨਜ਼ਰ ਆਈ ਹੈ।
ਸਭ ਦੀ ਛੋਟੀ ਛੋਟੀ ਝਲਕਾਂ ਹੈ।
ਹਾਂ, ਇਹ ਸਾਰਿਆਂ ਨੂੰ ਕਨਫਿਊਜ਼ ਕਰਨ ਲਈ ਆ ਵੀ ਤੁਸੀਂ ਸੋਚਦੇ ਰਹਿ ਜਾਓ ਵੀ ਇਹ ਕੌਣ ਹੈ ਤਾਂ ਉਹ ਕੌਣ ਹੈ।
ਮੈਨੂੰ ਲੱਗਦਾ ਫਿਲਮ ਵਿੱਚ ਵੀ ਇਸ ਤਰ੍ਹਾਂ ਹੀ ਕਨਫਿਊਜ਼ ਰਹਿਣਗੇ ਲੋਕ ਆਖਰ ਤੱਕ, ਜਿਸ ਤਰ੍ਹਾਂ ਅੱਜ ਟ੍ਰੇਲਰ ਵਿੱਚ ਰਿਹਾ ਹੈ ਨਾ ਕਿ ਆਖਰ ਤੱਕ ਛੋਟੀ ਛੋਟੀ ਝਲਕ ਆ ਰਹੀ ਹੈ ਤੁਹਾਡੇ ਸਾਰਿਆਂ ਦੀ, ਕੌਣ ਹੈ ਕਿਲਰ ਆਖਰ?
ਪੱਚੀ ਜੁਲਾਈ ਨੂੰ ਪਤਾ ਲੱਗ ਜਾਣਾ ਕਿਲਰ ਕੌਣ ਹੈ।
ਪਰ ਅੱਜ ਤੁਸੀਂ ਸਾਰੇ ਦੇ ਸਾਰੇ ਨਾ ਕਿਲਰ ਲੱਗ ਰਹੇ ਹੋ, ਚਾਹੇ ਆਪਣੀ ਗੱਲਾਂ ਤੋਂ, ਚਾਹੇ ਲੁੱਕ ਵਾਈਜ਼।
ਹੋ ਸਕਦਾ ਹੋਈਏ, you never know, ਕੁਝ ਵੀ ਹੋ ਸਕਦਾ ਹੈ।
ਤਿੰਨ ਟਰੈਕ ਵੀ ਅੱਜ ਦਿਖਾਏ ਗਏ ਤੇ ਉਹ ਟਰੈਕ ਇਸ ਤਰ੍ਹਾਂ ਲੱਗ ਰਹੇ ਸੀ ਜਿਵੇਂ ਉਹ ਕਹਾਣੀ ਨੂੰ ਅੱਗੇ ਤੋਰ ਰਹੇ ਹੋਣ, ਕਿ ਵਾਕਈ ਅਜਿਹਾ ਹੈ?
ਅਜਿਹਾ ਹੈ, ਬਿਲਕੁਲ ਇਦਾਂ ਦਾ ਹੀ ਹੈ। ਤੁਸੀਂ ਮਤਲਬ ਫਿਲਮ ਦਾ ਇੱਕ ਸਕਰੀਨ ਪਲੇ ਹੈ ਜਿਹਦੇ ਨਾਲ ਇਹ ਕਹਾਣੀ ਜੁੜੀ ਹੈ, ਜਿਹਦੇ ਨਾਲ ਇਹ ਟਰੈਕਸ ਨੇ। ਉਹ ਜਦੋਂ ਤੁਸੀਂ ਹੁਣ ਵੇਖੋਗੇ, ਤੁਸੀਂ ਸਮਝੋਗੇ ਕਿ ਇਹ ਇਦਾਂ ਕਿਉਂ ਚੱਲ ਰਿਹਾ ਹੈ। ਸੋ ਉਹਦੇ ਲਈ
ਤੁਹਾਡਾ ਫੇਵਰੇਟ ਟਰੈਕ ਕਿਹੜਾ ਸੀ?
ਮੇਰਾ ਦ ਜੋ ਮੇਨ ਗਾਣਾ ਹੈ, ਹਾਂ ਮੈਂ ਪਾਗਲ ਹਾਂ, ਦਾ ਮੇਨ ਟਰੈਕ ਹੈ ਜਿਹੜਾ, ਉਹ ਮੇਰਾ ਮੋਸਟ ਫੇਵਰੇਟ ਹੈ। ਯਾ ਸਲੋ ਵਾਲਾ। ਐਂਡ ਆਲਸੋ ਨਹੀਂ, ਹਾਲੇ ਮੈਂ ਗਾਣ ਲੱਗੀ ਨਾ ਤੇ ਸਾਰੇ ਭੱਜ ਜਾਣਗੇ। ਨਹੀਂ।
ਇਹ ਗਾਉਂਦੇ ਆ ਬਹੁਤ ਸੋਹਣਾ, ਇਸ ਵਕਤ ਨਹੀਂ ਗਾਣੇ। ਅਸੀਂ ਇੰਟਰਵਿਊ ਵਿੱਚ ਥੋੜਾ ਜਿਹਾ ਇਹਨਾਂ ਤੋਂ ਸੁਣਿਆ ਸੀ, ਇਹਨਾਂ ਨੇ ਗੀਤ ਦੀ ਜਗ੍ਹਾ ਡਾਇਲੋਗ ਹੀ ਸੁਣਾ ਦਿੱਤਾ ਸੀ ਕੋਈ।
ਸੋ ਡਾਇਲੌਗ ਨਹੀਂ ਸੁਣਾਇਆ?
ਹਾਂ, ਫਿਰ ਤਾਂ ਇੱਕ ਵਾਰੀ
ਨਹੀਂ, ਉਹ ਲੈ ਹੁਣ ਆਪਾਂ ਫਿਲਮ ਦੀ ਗੱਲ ਕਰਾਂਗੇ।
ਅਹ ਕਿਹੋ ਜਿਹਾ ਲੱਗਿਆ ਜਦੋਂ ਟ੍ਰੇਲਰ ਤੁਸੀਂ ਸਕਰੀਨ ਤੇ ਦੇਖਿਆ?
ਮੈਂ ਤਾਂ ਇਮੋਸ਼ਨਲ ਹੋਈ ਸੀ, ਮੈਂ ਤਾਂ ਰੋ ਮੇਰੇ ਉਧਰ ਵੀ ਆਂਸੂ ਬਸ ਇੱਧਰ ਆਉਣ ਹੀ ਲੱਗੇ ਸੀ। ਮੈਂ ਕਿਹਾ ਚਲੋ ਹੁਣ ਮੇਕਅਪ ਨਹੀਂ ਖਰਾਬ ਕਰਨਾ। ਪਰ ਆਬਵੀਅਸਲੀ ਜਿਵੇਂ ਅਭਿਆਂਸ਼ੂ ਨੇ ਕਿਹਾ, ਜਦੋਂ ਤੁਸੀਂ ਬਿਗ ਸਕਰੀਨ ਤੇ ਦੇਖਦੇ ਹੋ ਨਾ, ਇੱਕ ਵੱਖਰੀ ਫੀਲਿੰਗ ਹੁੰਦੀ ਹੈ। ਤੇ ਆਲਸੋ ਜਦੋਂ ਤੁਸੀਂ ਬਹੁਤ ਟਾਈਮ ਤੋਂ ਸੁਪਨਾ ਲੈ ਕੇ ਚੱਲ ਰਹੇ ਹੁੰਦੇ ਹੋ ਆਪਣਾ ਵੀ ਆਪਣੇ ਆਪ ਨੂੰ ਬਿਗ ਸਕਰੀਨ ਤੇ ਦੇਖਣਾ ਹੈ ਤੇ ਇੱਕ ਕਦਮ ਅੱਗੇ ਪਹੁੰਚਦੇ ਹੋ, ਸੋ ਉਹ ਆਲਵੇਜ਼ ਸਪੈਸ਼ਲ ਹੁੰਦਾ ਹੈ। ਤੇ ਐਕਸਾਈਟਿਡ ਆ ਬਹੁਤ ਜ਼ਿਆਦਾ, let's see what happens.
Cable one ਰਾਹੀਂ ਬਿਗ ਸਕਰੀਨ ਦਾ ਸੁਪਨਾ ਪੂਰਾ ਹੋਵੇਗਾ ਜਲਦੀ?
ਬਿਲਕੁਲ ਹੋਏਗਾ। ਇਹ ਆਈ ਮੀਨ ਇਹ ਬਹੁਤ ਵੱਡਾ ਸਟੈਪ ਲਿੱਤਾ ਗਿਆ ਸਾਰਿਆਂ ਆਰਟਿਸਟਾਂ ਲਈ, ਜਿਹੜੇ ਥੀਏਟਰ ਆਰਟਿਸਟ ਵੀ ਨੇ ਤੇ ਜਿਹੜੇ ਦੂਜੇ ਵੀ ਆਰਟਿਸਟ ਨੇ, ਸਾਰਿਆਂ ਲਈ ਕੰਮ ਲਈ ਇੱਕ ਨਾ ਇੱਕ ਰਾਹ ਬਣ ਗਿਆ, ਇੱਕ ਰਾਹ ਖੁੱਲ੍ਹ ਗਿਆ। So thank you so much Sumit sir and Saga ਵਾਲਿਆਂ ਦਾ ਬਹੁਤ ਬਹੁਤ thank you, cable one ਵਾਲਿਆਂ ਦਾ। ਸੋ ਯਾ।
ਅਵਿਆਂਸ਼ੂ ਜੀ, ਥੋੜਾ ਜਿਹਾ ਆਪਣੇ ਰੋਲ ਬਾਰੇ ਦੱਸ ਦਿਓ।
ਹਾਲੇ ਵੀ?
ਥੋੜਾ ਜਿਹਾ।
ਨਹੀਂ, ਜਿੰਨਾ ਜਿੰਨਾ ਕੰਪਲੈਕਸ ਹਾਲੇ ਤੁਸੀਂ ਟ੍ਰੇਲਰ 'ਚ ਵੇਖਿਆ, ਹਾਲੇ ਤਾਂ ਕੁਝ ਵੇਖਿਆ ਹੀ ਨਹੀਂ ਫੇਰ।
ਅਹ ਸਾਨੂੰ ਨਾ ਇੱਕ ਹੋਰ ਉੜਦੀ ਉੜਦੀ ਗੱਲ ਸੁਣਨ ਨੂੰ ਮਿਲੀ ਕਿ ਜਦੋਂ ਉਹ ਅਹ ਉਸੇ ਟ੍ਰੇਲਰ ਵਿੱਚ ਜਦੋਂ ਪੱਥਰ ਮਾਰ ਰਹੇ ਹੁੰਦੇ ਨਾ, ਤਾਂ ਤੁਹਾਡੇ ਤੋਂ ਗੇਅਰ ਨਹੀਂ ਲੱਗਦਾ। ਉਹ ਦੱਸੋ ਐਕਸਪੀਰੀਅੰਸ, ਉਹ ਦੱਸੋ, ਉਹ ਜਾਣਨਾ ਚਾਹ ਰਹੇ ਸੀ ਅਸਲ ਵਿੱਚ ਅਸੀਂ।
ਸੋ ਸੋ ਕੋਈ ਬਾਤ ਨਹੀਂ। ਸੋ ਆਪਾਂ ਜਦੋਂ ਸ਼ੂਟ ਕਰ ਰਹੇ ਸੀ ਇਹ ਸੀਕੁਐਂਸ ਤੇ ਆਈ ਵਾਸ ਮੈਂ ਗੱਡੀ ਚਲਾ ਰਿਹਾ ਸੀ ਇਨੋਵਾ ਤੇ ਬਹੁਤ ਡਿਫਿਕਲਟ ਸੀ ਕਿਉਂਕਿ ਸਲੋਪ ਸੀ ਤੇ ਉਹ ਸੀਨ ਇਦਾਂ ਦਾ ਸੀ ਕਿ ਕਿਓਸ ਇੰਨਾ ਜ਼ਿਆਦਾ ਕ੍ਰੀਏਟ ਹੁੰਦਾ ਹੈ ਔਰ ਮੈਨੂੰ ਬਾਈਪਾਸ ਕਰਕੇ ਕੱਢਣੀ ਹੈ ਗੱਡੀ ਕਿਸੇ ਵੀ ਤਰੀਕੇ ਨਾਲ, ਕਿਉਂਕਿ ਮੇਰੇ ਨਾਲ ਇੰਨੀਆਂ ਜਾਨਾਂ ਸੀ, ਕਿਉਂਕਿ ਅੱਗੇ ਕਹਾਣੀ ਵਧਾਣੀ ਸੀ। ਤੇ ਮੈਂ ਜਦੋਂ ਚਲਾ ਰਿਹਾ ਸੀ ਸੋ ਮੇਰਾ ਮਨ 'ਚ ਇੱਕੋ ਸੀ, because it was so quick, ਕਿਉਂਕਿ ਜਿੱਦਾਂ ਹੀ ਐਕਸ਼ਨ ਹੋਇਆ ਔਰ ਦੇ ਸਟਾਰਟਡ ਥਰੋਇੰਗ ਪੈਡਲਸ, ਉਹ ਡੰਡੇ ਆ ਰਹੇ ਮੇਰੇ ਉੱਪਰ, ਅੱਗ ਲਾ ਰਹੇ, ਮੈਂ ਥੋੜਾ ਜਿਹਾ ਨਰਵਸ ਹੋ ਗਿਆ ਔਰ ਮੇਰੇ ਕੋ ਗੀਅਰ ਬਾਕਸ ਅੜ ਗਿਆ ਔਰ ਉਹ ਇੰਨਾ ਡਿਫਿਕਲਟ ਹੋ ਗਿਆ ਸੀ ਮੇਰੇ ਲਈ, I don't even remember ਕਿ ਮੈਂ ਕਿੱਦਾਂ ਕਰਕੇ ਗੱਡੀ ਬਾਈਪਾਸ ਕੀਤੀ ਹੈ। ਮਤਲਬ ਜਾਂ ਮੈਂ ਖੁਦ ਡਰ ਗਿਆ ਸੀ, ਕਿਉਂਕਿ ਇੱਕ ਤਾਂ ਤੁਸੀਂ ਪਹਾੜ ਤੇ ਹੋ, ਤੁਹਾਨੂੰ ਇੰਨੀ ਆਦਤ ਨਹੀਂ ਕਿ ਪਹਾੜ ਤੇ ਗੱਡੀ ਚਲਾਉਣ ਦੀ, because you know ਆਪਾਂ ਪਲੇਨਸ ਤੇ ਚਲਾਉਂਦੇ ਹਾਂ ਹਮੇਸ਼ਾ।
ਪਲੇਨ 'ਚ ਡਰਾਈਵਿੰਗ ਕਰਨਾ ਪਹਾੜਾਂ 'ਚ ਡਿਫਰੈਂਟ ਹੁੰਦਾ ਹੈ।
ਤੇ ਮੈਂ ਬਹੁਤ ਡਰ ਗਿਆ ਸੀ। ਫਿਰ then I take a break, ਮੈਨੂੰ ਥੋੜੀ ਸਾਹ ਆਇਆ, because ਇੰਨਾ ਮੈਂ ਡਰ ਗਿਆ ਸੀ ਕਿਉਂਕਿ ਮੇਰੇ ਕੋਲ ਨਾ, ਮੈਂ ਪੈਨਿਕ ਦੇ ਚੱਕਰ 'ਚ ਮੈਨੂੰ ਜਿੱਦਾਂ ਹੀ ਉਹਨਾਂ ਨੇ ਕੁਝ ਸੁੱਟਿਆ, ਮੈਨੂੰ ਲੱਗਾ ਸ਼ੀਸ਼ਾ ਟੁੱਟ ਗਿਆ, ਗਲਾਸ ਜਿਹੜਾ ਅੱਗੇ ਲੱਗਿਆ ਮੈਨੂੰ ਲੱਗਾ ਟੁੱਟ ਗਿਆ, ਤੇ ਉਸ ਚੱਕਰ 'ਚ ਮੇਰਾ ਗੇਅਰ ਹੀ ਅੜ ਗਿਆ ਔਰ ਦਿੰਦੇ ਦਿੰਦੇ ਮੈਂ ਇੰਨਾ ਘਬਰਾ ਗਿਆ ਸੀ।
ਉਸ ਤੋਂ ਬਾਅਦ ਪੰਦਰਾਂ ਮਿੰਟ ਸਾਰਿਆਂ ਨੇ ਮੈਨੂੰ ਹਸਾਇਆ ਸੀ।
ਕਿੰਨੀ ਕਿੰਨੀ ਦੇਰ ਲੱਗੀ ਸੀ ਫਿਰ ਇਹਨਾਂ ਨੂੰ ਬਾਹਰ ਨਿਕਲਣ ਵਿੱਚ?
ਪਹਿਲਾਂ ਤਾਂ ਮੈਂ ਉਦੋਂ ਸੀਗੀ ਨਹੀਂ ਉਧਰ, but I feel so lucky ਕਿ ਮੈਂ ਉਸ ਗੱਡੀ 'ਚ ਨਹੀਂ ਸੀਗੀ।
ਨਹੀਂ, ਇਹ ਨਹੀਂ ਸੀ ਕਿ ਮੇਰੇ ਨਾਲ ਬਾਕੀ ਕੈਰੈਕਟਰ,
ਜੇ ਮੈਂ ਹੁੰਦੀ, ਮੇਰੀ ਤਾਂ ਜਾਨ ਇੱਧਰ ਹੀ ਹੋਣੀ ਸੀਗੀ, ਮਤਲਬ ਬਿਲਕੁਲ।
ਮਤਲਬ it was very difficult. ਮਤਲਬ ਮੈਂ ਖੁਦ ਘਬਰਾ ਗਿਆ ਸੀ ਕਿਉਂਕਿ you know ਇੰਨੀਆਂ ਜਾਨਾਂ ਮੈਂ ਮੈਂ ਆਪ ਆ ਨਾਲ ਤੇ ਇੰਨਾ, ਮਤਲਬ ਉਹ ਨਾ ਚਾਹ ਕਰ ਵੀ I think I I become little nervous ਔਰ ਲਿਟਲ ਜੀ ਕਹਿ ਸਕਦੇ ਹਲਕੀ ਜੀ ਨਾ ਐਂਜ਼ਾਈਟੀ ਹੋ ਗਈ ਸੀ ਮੈਨੂੰ, ਇਸ ਕਰਕੇ ਉਹ ਚੀਜ਼ ਹੋਈ ਸੀ। ਉਸ ਤੋਂ ਬਾਅਦ ਆਈ ਵਾਸ ਕਾਮ, ਮੈਂ ਬੈਠਾ ਸਾਰਿਆਂ ਨਾਲ, we were laughing, they were making fun of me at the end ਕੇ ਗੇਰ ਨਹੀਂ ਪਿਆ ਤੇਰੇ ਕੋ, ਗੇਰ ਨਹੀਂ ਪਿਆ, ਮਤਲਬ ਹਾਂ, then it was okay, but
Thriller ਹੈ, ਮਾਸ ਮਰਡਰ ਦੀ ਇਹ ਸਟੋਰੀ ਹੈ, ਕਿੰਨਾ ਸਮਾਂ ਫਿਰ ਕੈਰੈਕਟਰ ਤੋਂ ਬਾਹਰ ਨਿਕਲਣ ਵਿੱਚ ਲੱਗਿਆ?
ਨਹੀਂ ਨਹੀਂ ਇੰਨਾ ਸਮਾਂ ਨਹੀਂ ਲੱਗਾ। ਦਾ ਓਨਲੀ ਥਿੰਗ ਜਿਹੜਾ ਫਿਲਮ ਖਤਮ ਹੋਣ ਤੋਂ ਬਾਅਦ ਸਾਨੂੰ ਸਮਾਂ ਲੱਗਾ ਸੀ, ਜਿਹੜੀ ਇਹ ਬੌਂਡਿੰਗ ਅਸੀਂ ਉੱਥੇ ਛੱਡ ਕੇ ਆਏ ਨਾ, ਉਹ 'ਚ ਦੋ ਦਿਨ ਲੱਗੇ ਬਾਹਰ ਆਉਣ 'ਚ। ਮਤਲਬ ਕੈਰੈਕਟਰਸ 'ਚ ਤੇ ਆਪਾਂ ਆ ਗਏ ਸੀ ਛੇਤੀ, ਕਿਉਂਕਿ ਆਪਾਂ ਸਮਝ ਗਏ ਸੀ ਕਿ ਸਾਡਾ ਕੰਮ ਹੈ ਨਾ ਹੁਣ ਇਹ ਕਰਨਾ। ਤੇ ਨਹੀਂ ਨਹੀਂ, ਤੁਸੀਂ ਬੋਲੋ, ਬੋਲੋ, ਮੈਂ ਭੁੱਲ ਗਿਆ ਕੀ ਕਹਿ ਰਿਹਾ।
ਤੁਹਾਡਾ ਇਹ- ਇਹ ਤੁਹਾਨੂੰ ਕਿੰਨਾ ਸਮਾਂ ਬਾਹਰ ਆਉਣ ਨੂੰ ਲੱਗਿਆ? ਤੁਹਾਡਾ ਵੀ ਇਮੋਸ਼ਨਲ ਜਿਹਾ ਲੁੱਕ ਨਜ਼ਰ ਆਇਆ ਸੀ ਇਸ ਟ੍ਰੇਲਰ ਵਿੱਚ।
ਅਮ ਜਿਵੇਂ ਅਭਿਆਂਸ਼ੂ ਨੇ ਕਿਹਾ, ਮੈਨੂੰ ਵੀ ਕਰੈਕਟਰ ਚੋਂ ਬਾਹਰ ਆਉਣ ਨੂੰ ਟਾਈਮ ਨਹੀਂ ਲੱਗਿਆ, ਬਟ ਉਹ ਮੈਮਰੀਜ਼ ਤੋਂ you know ਅਸੀਂ ਈਵਨ ਗੱਲ ਕਰਦੇ ਹਾਂ, ਹੁਣ ਡੇਢ ਸਾਲ ਹੋ ਚੁੱਕਿਆ ਹਾਂ ਮੈਂ ਪਾਗਲ ਹਾਂ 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 ਮੈਂ ਪਾਗਲ ਹਾਂ ਨੂੰ ਸ਼ੂਟ ਕੀਤੇ ਹੋਏ। ਸੋ ਮੈਂ ਇੰਨੇ ਟਾਈਮ ਤੋਂ ਅਸੀਂ ਨਾ ਇਹੀ ਗੱਲਾਂ ਕਰਦੇ ਹੋਏ, ਪ੍ਰਮੋਸ਼ਨਾਂ ਕਦੋਂ ਹੋਣਗੀਆਂ, ਅਸੀਂ ਕਦੋਂ ਇਕੱਠੇ ਹੋਵਾਂਗੇ, ਕਦੋਂ ਬੈਠਾਂਗੇ। ਸੋ ਯਾ, ਉਹ ਜਿਹੜੀ ਮੈਮਰੀਜ਼ ਨੇ, ਉਹ ਬੌਂਡ ਹੈ, ਉਧਰੋਂ ਬਾਹਰ ਆਉਣ ਨੂੰ।
ਆਪਾਂ ਫੇਰ ਜੀ ਰਹੇ ਹਾਂ, ਆਪਾਂ ਫੇਰ ਜੀ ਰਹੇ ਹਾਂ ਸਾਰੇ, ਆਪਾਂ ਫੇਰ ਸਾਰੇ ਇਕੱਠੇ ਹੋਏ ਹਾਂ, ਫੇਰ ਉਹ ਸਭ ਚੀਜ਼ਾਂ ਜੀ ਰਹੇ ਹਾਂ।
ਹੁਣ ਜਦੋਂ ਮੂਵੀ ਰਿਲੀਜ਼ ਹੋ ਜਾਏਗੀ, ਉਸ ਤੋਂ ਬਾਅਦ ਵੀ ਜੀਓਗੇ?
ਉਸ ਤੋਂ ਬਾਅਦ ਦੇਖੋ, ਮੈਮਰੀਜ਼ ਤੇ ਨਾਲ ਹੀ ਰਹਿੰਦੀ ਹੈ, ਬਸ ਵਕਤ ਥੋੜਾ ਥੋੜਾ ਅੱਗੇ ਵੱਧਦਾ ਜਾਂਦਾ ਹੈ। ਬਟ I hope ਫੇਰ ਸਾਨੂੰ ਪ੍ਰੋਜੈਕਟ ਮਿਲੇਗਾ, ਆਪਾਂ ਫੇਰ ਸਾਰੇ ਇਕੱਠੇ ਹੋਵਾਂਗੇ ਕਦੀ। ਜੇ ਇਹਦੇ ਪਾਰਟ ਟੂ ਆ ਗਿਆ ਤਾਂ you never know.
ਹੋਰ ਲੋਕਾਂ ਨੂੰ ਪਾਗਲ ਕਰੋਗੇ?
ਬਿਲਕੁਲ, why not? ਹੋਣਾ ਚਾਹੀਦਾ, ਸਾਰੇ ਜਾਣੇ ਥੋੜ੍ਹੇ ਥੋੜ੍ਹੇ ਪਾਗਲ ਹੋ ਪੱਚੀ ਜੁਲਾਈ ਨੂੰ, ਤੇ ਉਸ ਤੋਂ ਬਾਅਦ ਵੀ ਅ, ਹੋਰ ਵੀ ਬਹੁਤ ਵਧੀਆ ਵਧੀਆ ਪ੍ਰੋਜੈਕਟਸ ਆਉਣਗੇ, ਸੋ ਹੁੰਦੇ ਰਹੋ ਪਾਗਲ।
ਹਾਂ, ਤਾਂ ਵੇਖ ਸਕਦੇ ਹੋ ਤੁਸੀਂ ਕਿ ਪਾਗਲਪਨ ਦਾ ਹੱਦ ਹਾਂ ਮੈਂ ਪਾਗਲ ਹਾਂ ਦੀ ਟੀਮ ਦਾ, ਤੇ ਅੱਗੇ ਤੁਹਾਨੂੰ ਕਿਵੇਂ ਪਾਗਲ ਕਰੇਗੀ ਇਹ ਫਿਲਮ, ਤੁਸੀਂ ਪੱਚੀ ਜੁਲਾਈ ਨੂੰ ਆਪ ਜਾ ਕੇ ਦੇਖੋ।